ਆਡਾ ਪਰਤ ਬਹੁਤ ਧਰਮੀਆਂ ਦਾ ਦੇਸ਼ ਹੈ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਆਪੋ ਆਪਣੇ ਤਿਹਾੜ ਤੇ ਰੀਤੀ ਰਿਵਾਜਾਂ ਨੂੰ ਮਨਾਉਂਦੇ ਨੇ ਤੇ ਇਸੇ ਦੌਰਾਨ ਅਸੂ ਦੇ ਮਹੀਨੇ ਦੇ ਵਿੱਚ ਨਰਾਤਿਆਂ ਦੇ ਦੌਰਾਨ ਅੰਮ੍ਰਿਤਸਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੀ ਸ਼ਰਧਾ ਅਨੁਸਾਰ ਲੰਗੁਰ ਵੰਡਦੇ ਨੇ ਤੇ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟੇਕਦੇ ਨੇ ਪਰ ਪਿਛਲੇ ਕੁਝ ਸਾਲਾਂ ਤੋਂ ਇਸ ਦੇ ਵਿੱਚ ਇੱਕ ਵੱਡਾ ਹਨੂਮਾਨ ਜਿਸ ਦੀ ਵੇਸਭੂਸ਼ਾ ਤਿਆਰ ਕਰਕੇ ਬਹਾਬਲੀ ਨਾਮ ਦੀ ਚਾਕੀ ਤਿਆਰ ਕੀਤੀ ਜਾਂਦੀ ਹੈ ਜਿਸ ਦਾ ਲਗਾਤਾਰ ਹਿੰਦੂ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ ਮਹਾਰਾਜ ਜੀ ਕਾਰਤਿਕ ਦੇ ਮਹੀਨੇ ਦੇ ਵਿੱਚ ਵੀ ਲੋਕ ਲੰਗੂਰ ਬੰਦੇ ਨੇ ਕਈ ਲੋਕ ਮੂਰਤੀਆਂ ਬੰਦਦੇ ਨੇ ਪਹਿਰਾਵਾ ਪੰਦੇ ਵੰਸ ਵੰਨਾ ਉਹ ਵੀ ਜਾਂਦੇ ਦੁਰਗਾਣਾ ਮੰਦਿਰ ਕਮੇਟੀ ਦੇ ਵਿੱਚ ਮੱਥਾ ਟੇਕਣ ਉਹਨਾਂ ਦੇ ਕੀ ਕਹਿਣਾ ਚਾਹੋਗੇ ਜਿਹੜੇ ਲੰਗੂਰਾਂ ਦਾ ਮੇਲਾ ਆਇਆ ਉੱਥੇ ਜਿਹੜੇ ਲੰਗੂਰ ਬਣ ਕੇ ਆਉਂਦੇ ਨੇ ਉਹ ਆਪਣੀ ਪਰੰਪਰਾ ਚ ਆਉਂਦੇ ਨੇ ਨੰਗੇ ਪੈਰੀ ਹੁੰਦੇ ਨੇ ਉਹਨਾਂ ਨੇ ਚੋਲਾ ਪਾਇਆ ਹੁੰਦਾ ਆ ਉਹ ਜਿਨੇ ਦਿਨ ਨਵਰਾਤਰੇ ਰਹਿੰਦੇ ਉਹਨੇ ਦਿਨ ਭੁੰਜੇ ਸੌਂਦੇ ਨੇ ਕੱਟੀ ਕੋਈ ਚੀਜ਼ ਨਹੀਂ ਖਾਂਦੇ ਉਹ ਸਾਡੀ ਸਦੀਆਂ ਤੋਂ ਪਰੰਪਰਾ ਚੱਲਦੀ ਆ ਰਹੀ ਆ ਉਹਦੇ ਵਿੱਚ ਜਿਹੜੇ ਮੂਰਤੀਆਂ ਬਣ ਕੇ ਆਂਦੇ ਨੇ ਉਹਨਾਂ ਨੂੰ ਮੈਂ ਇਹੋ ਬੇਨਤੀ ਕਰਾਂਗਾ ਕਿ ਜਿਹੜੇ ਬਹੁ ਬਲੀ ਬੰਦੇ ਨੇ ਜਾਂ ਵੱਡੇ ਵੱਡੇ ਸਿੱਤੇ ਛੱਜੇ ਬੰਦੇ ਨੇ ਆਪਾਂ ਉਹ ਸਬੰਧੀ ਕਰ ਰਹੇ ਆਂ ਜਿਹੜੇ ਮੂਰਤੀਆਂ ਬਣ ਕੇ ਆਂਦੇ ਨੇ ਸਿਰਫ ਇੱਕ ਆਪਣੇ ਪੈਰਾਂ ਤੇ ਸੰਦੂਰ ਨਾਲ ਲਾਣ ਬਾਕੀ ਬਣ ਕੇ ਆਣ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਤੇ ਜਿਹੜੇ ਬਹੁ ਬਲੀ ਬਣ ਕੇ ਆਣਗੇ ਉਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ ਪੁਲਿਸ ਪ੍ਰਸ਼ਾਸਨ ਦਾ ਕਿੰਨਾ ਕੁ ਧੰਨਵਾਦ ਕਰਦੇ ਜਿੰਨਾ ਵੱਲੋਂ ਮੈਂ ਕਮਿਸ਼ਨਰ ਪੁਲਿਸ ਅੰਬਰਸਰ ਦਾ ਐਸ ਐਚ ਓ ਸ਼ੇਟਾ ਇੰਸਪੈਕਟਰ ਵਿਨੋਦ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਆ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਆ ਮੈਂ ਫਿਰ ਤੋਂ ਵੀ ਕਮਿਸ਼ਨ ਸਾਹਿਬ ਦਾ ਤੇ ਐਸ ਐਚ ਓ ਸ਼ਾਡੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪਰ ਹੁਣ ਕੁਝ ਹਫ਼ਤੇ ਪਹਿਲਾਂ ਸ਼ਿਵਰਾਤਰੀ ਦੇ ਮੌਕੇ ਸ਼ਿਵ ਭਗਵਾਨ ਤੇ ਪਾਰਵਤੀ ਜੀ ਦੇ ਸਰੂਪ ਬਣ ਕੇ ਤੇ ਹਨੂਮਾਨ ਜੀ ਦੇ ਬਹਾਬਲੀ ਸਰੂਪ ਬਣ ਕੇ ਸਟੇਜ ਤੇ ਨੱਚਿਆ ਵਿਚਾਰਿਆ ਸੀ ਜਿਸ ਦਾ ਕਿ ਹਿੰਦੂ ਸੰਗਠਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਬਾਲਾ ਜੀ ਤਾਂ ਮ ਕਨੂਪੁਰ ਕਾਲੇ ਤੋਂ ਅਸ਼ਨੀਲ ਮਹਾਰਾਜ ਦੇ ਵੱਲੋਂ ਇਸ ਖਿਲਾਫ ਸਖਤ ਐਕਸ਼ਨ ਲੈਂਦੇ ਹੋਏ ਅੰਮ੍ਰਿਤਸਰ ਦੇ ਥਾਣਾ ਚੇਰਟਾ ਵਿਖੇ ਦਰਖਾਸਤ ਦਿੱਤੀ ਗਈ ਹੁਣ ਥਾਣਾ ਚੇਰਟਾ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਦੋ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਦੇਰਸਰ ਅਸ਼ਨੀਲ ਮਹਾਰਾਜ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਹੈ ਕਿ ਪੁਲਿਸ ਦਾ ਧੰਨਵਾਦ ਕਰਦੇ ਨੇ ਉਹਨਾਂ ਦਾ ਕਹਿਣਾ ਕਿ ਅਗਾਂ ਭੁਮਿਕ ਦੇ ਵਿੱਚ ਜੇ ਹਨੂਮਾਨ ਜੀ ਦਾ ਬਹਾਬਲੀ ਸਰੂਪ ਤਿਆਰ ਕਰਕੇ ਕੋਈ ਚੰਗੀ ਕਰੇਗਾ ਤਾਂ ਉਸ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਉਹਨਾਂ ਦਾ ਇਹ ਕਹਿਣਾ ਕਿ ਉਸ ਦਿਨ ਰਾਤਿਆਂ ਦੇ ਦੌਰਾਨ ਵੱਡਾ ਲੰਗੂਰ ਮੇਲਾ ਲੱਗਦਾ ਹੈ ਉਸ ਦੀ ਇੱਕ ਪਰੰਪਰਾ ਹੈ ਉਸ ਪਰੰਪਰਾ ਦੇ ਅਨੁਸਾਰ ਹੀ ਲੋਕ ਲੰਗੂਰ ਬਣਦੇ ਨੇ ਲੇਕਿਨ ਉਸ ਦੇ ਵਿੱਚ ਅਗਰ ਕੋਈ ਬਹਾਬਲੀ ਸਰੂਪ ਤਿਆਰ ਕਰਦਾ ਤਾਂ ਉਸ ਤੇ ਕਾਰਵਾਈ ਹੋਵੇਗੀ